ਹਾਂਜੀ ਮਿੱਤਰੋ ਪਿਆਰਿਓ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ, ਠੀਕ ਠਾਕ ਹੋ? ਅੱਜ ਦੇਖ ਰਹੇ ਹੋ ਸਾਈਡ ਤੇ ਰੌਣਕਾਂ ਲੱਗੀਆਂ ਨੇ। ਬੜੇ ਦਿਨਾਂ ਬਾਅਦ ਅੱਜ ਕਿਸੇ ਬਾਬੇ ਦਾ ਫੇਰ ਨੰਬਰ ਲੱਗਿਆ। ਤੇ ਮੈਂ ਸਟਾਰਟਿੰਗ ਵਿੱਚ ਹੀ ਦੱਸ ਦਿੰਨਾ, ਮੈਂ ਹਰੇਕ ਬਾਬੇ ਦੀ ਕੋਈ ਗੱਲ ਨਹੀਂ ਕਰਦਾ, ਜਿਹੜੇ ਆ ਡਰਾਮੇ ਡਰੂਮੇ ਕਰਦੇ ਨੇ ਨਾ, ਉਹਨਾਂ ਦੀ ਗੱਲ ਕਰਦਾ ਹੁੰਨਾ। ਦੇਖੋ, ਜੇ ਇਸ ਕਿਸੇ ਡੇਰੇ ਤੇ ਸੋਹਣੇ ਤਰੀਕੇ ਨਾਲ ਸਤਸੰਗ ਹੁੰਦਾ ਹੋਵੇ, ਗੁਰਬਾਣੀ ਚੱਲਦੀ ਹੋਵੇ, ਸੋਹਣੇ ਤਰੀਕੇ ਨਾਲ ਤੁਸੀਂ ਭਜਨ ਗਾ ਰਹੇ ਹੋ, ਸੰਗਤਾਂ ਬਹੁਤ ਆਰਾਮ ਨਾਲ ਬਹਿ ਕੇ ਸੁਣ ਰਹੀਆਂ ਨੇ ਮੈਡੀਟੇਸ਼ਨ ਵਾਂਗ, ਸਾਨੂੰ ਉਹਨਾਂ ਡੇਰਿਆਂ ਦਾ ਕੋਈ ਦੁੱਖ ਨਹੀਂਗਾ। ਪਰ ਜਿੱਥੇ ਆਹ ਕੁਛ ਹੁੰਦਾ ਹੈ, ਤੁਸੀਂ ਬੱਚਿਆਂ ਦੀਆਂ ਦਾਤਾਂ ਮੰਗਦੇ ਹੋ, ਤੁਸੀਂ ਪਾਸਪੋਰਟ ਆਪਣੇ ਫੜਾਈ ਜਾਂਦੇ ਹੋ ਬਾਬਿਆਂ ਨੂੰ, ਵੀਜ਼ਾ ਇਹਨਾਂ ਨੇ ਲਵਾਉਣਾ ਤਾਂ ਫਿੱਟੇ ਮੂੰਹ। ਇਮੀਗ੍ਰੇਸ਼ਨ ਦਫ਼ਤਰ ਕਾਹਦੇ ਵਾਸਤੇ ਖੁੱਲੇ ਹੋਏ ਨੇ? ਹੱਦ ਹੀ ਹੋਈ ਤੁਹਾਡੇ ਵਾਸਤੇ। ਜਦ ਫਿਰ ਵੀਜ਼ਾ ਪਾਸਪੋਰਟ ਇਹਨੂੰ ਕਹੋ ਇੱਥੋਂ ਹੀ ਵੀਜ਼ਾ ਲਾ ਕੇ ਵੀਜ਼ਾ ਲਾ ਕੇ ਤੇ ਫੇਰ ਪਾਸਪੋਰਟ ਦੇ, ਫੇਰ ਮੰਨੀਏ। ਕਿਤੇ ਹੋਰ ਪਾਸਪੋਰਟ ਨਾ ਲੈ ਕੇ ਜਾਓ ਕਿਸੇ ਐਮਬੈਸੀ ਵਿੱਚ, ਉਹਨੂੰ ਕਿਹਾ ਤੈਨੂੰ ਪਾਸਪੋਰਟ ਦੇ ਦਿੱਤਾ, ਜਾਂ ਤਾਂ ਆਪ ਜਾ ਉੱਥੇ ਐਮਬੈਸੀ ਦੇ ਵਿੱਚ ਤੇ ਵੀਜ਼ਾ ਲਵਾ ਕੇ ਲੈ ਕੇ ਆ, ਜਾਂ ਫਿਰ ਇੱਥੋਂ ਹੀ ਲਾ, ਹੁਣੇ ਸਟੈਂਪ ਲਾ ਇਹਦੇ ਤੇ, ਵੀਜ਼ਾ ਲਾ ਤੇ ਅਸੀਂ ਜਾਈਏ, ਫੇਰ ਤਾਂ ਮੰਨਦੇ ਆ ਚਲੋ। ਪਰ ਤੁਸੀਂ ਤੇ ਹੱਦ ਹੀ ਹੋਈ ਪਈ ਆ। ਔਰ ਮੈਂ ਵੀ ਦੱਸਦਾ ਜਾਵਾਂ ਇਸ ਤੋਂ ਪਹਿਲਾਂ ਕਿ ਆ ਜਿਹੜੀ ਵੀਡੀਓ ਸਾਈਟ ਤੇ ਕੀਤੀ ਹੋਈ ਹੈ, ਕਲੂ ਕੀਤੀ ਹੋਈ, ਇਹਦੇ ਵੱਲ ਜਾਈਏ। ਇਹ ਬ੍ਰੌਡਕਾਸਟਿੰਗ ਮੈਨੂੰ ਬਹੁਤ ਲੋਕਾਂ ਨੇ ਭੇਜਿਆ, ਇਹਦੀ ਗੱਲ ਐਕਚੁਅਲੀ ਕਰਨੀ ਅੱਜ। ਪਰ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਪਾਸਪੋਰਟ ਇੱਦਾਂ ਜਾ ਕੇ ਬਾਬਿਆਂ ਨੂੰ, ਮਾਤਾਵਾਂ ਜੀਆਂ ਨੂੰ ਫੜਾਈ ਜਾਂਦੇ ਨੇ ਨਾ, ਪਾਸਪੋਰਟ ਤੁਹਾਡੀ ਬਹੁਤ ਹੀ ਸੀਕ੍ਰੇਟ, ਬਹੁਤ ਪ੍ਰਾਈਵੇਸੀ ਵਾਲੀ ਆਈਡੀ ਆ ਪਾਸਪੋਰਟ, ਤੇ ਸਾਡੇ ਇੱਥੇ ਲਾਇਸੈਂਸ ਵੀ। ਇਹ ਲੋਕ ਸਕਰੀਨ ਤੇ ਤੁਹਾਡਾ ਪਾਸਪੋਰਟ ਦਿਖਾਈ ਜਾਂਦੇ। ਇੱਕ ਸੀਗੀ ਕੋਈ ਮਾਤਾ, ਉਹ ਤਾਂ ਸਕਰੀਨ ਤੇ ਸਾਰੀ ਇਨਫੋਰਮੇਸ਼ਨ ਵੀ ਦਿਖਾਈ ਜਾਂਦੀ, ਫਰੰਟ ਪੇਜ ਜਿਹੜਾ ਹੁੰਦਾ ਮੇਨ ਪੇਜ ਪਾਸਪੋਰਟ ਦਾ, ਉਹਦੇ ਤੇ। ਪਾਸਪੋਰਟ ਕਿਸੇ ਨੂੰ ਨਾ ਦਿਖਾਓ ਕਦੇ, ਇਹ ਤੁਹਾਡੀ ਬਹੁਤ ਪ੍ਰਾਈਵੇਟ ਪ੍ਰਾਈਵੇਟ ਤੁਹਾਡੇ ਹੈਗੇ ਆ ਆਈਡੀ, ਇਹਦੇ ਵਿੱਚ ਪੂਰੀ ਲਾਈਫ ਆ ਤੁਹਾਡੀ। ਸਾਡੇ ਤੇ ਇੱਥੇ ਲਾਇਸੈਂਸ 'ਚ ਵੀ ਪੂਰੀ ਲਾਈਫ ਆ, ਕੰਪਿਊਟਰ 'ਚ ਪਾਉਂਦੇ ਸਾਰਾ ਤੁਹਾਡਾ ਬਾਇਓਡਾਟਾ ਆ ਜਾਂਦਾ, ਕਦੋਂ ਕੈਨੇਡਾ ਆਇਆ ਸੀ, ਕਦੋਂ ਕੀ, ਕਿੱਥੇ ਕਿੱਥੇ ਰਿਹਾ, ਕੀ ਹਰ ਚੀਜ਼ ਆ ਜਾਂਦੀ ਆ। ਸੋ ਪਾਸਪੋਰਟ ਇਹਨਾਂ ਲੋਕਾਂ ਨੂੰ ਬੰਦ ਕਰੋ ਫੜਾਉਣੇ। ਇਹਨਾਂ ਨੇ ਬਹੁਤ ਸਸਤਾ ਕੰਮ ਅੱਜ ਕੱਲ੍ਹ ਲੱਭ ਲਿਆ ਵੀ ਜੇ ਜੇ ਨਾ ਤੁਹਾਨੂੰ ਕੰਮ ਕੁਮ ਕਿਤੇ ਨਹੀਂ ਮਿਲਦਾ, ਘਰ ਦੇ ਵੀ ਗਾਲਾਂ ਕੱਢਦੇ, ਕੋ ਖਾ ਲਾ ਕੁਛ, ਕਮਾ ਲਾ, ਕਰ ਲਾ ਕੰਮ ਧੰਦਾ। ਜਦੋਂ ਫਿਰ ਘਰ ਦੇ ਵੀ ਗਾਲਾਂ ਕੱਢਦੇ, ਫਿਰ ਇਹ ਕੋ ਦੋ ਹੀ ਤਰੀਕੇ ਨੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਭੇਡ ਚਾਲ, ਦੋ ਤਰੀਕੇ। ਮੈਂ ਸੰਗੀਤਕ ਪਰਿਵਾਰ ਦੇ ਵਿੱਚੋਂ, ਸੌਰੀ ਮੈਂ ਗੱਲ ਫਿਰ ਵੀ ਕਹਿ ਦਿੰਦਾ ਹੁੰਦਾ, ਜੇ ਦੋ ਹੀ ਤਰੀਕੇ ਨੇ, ਇਹ ਦੋ ਕੰਮ ਨੇ ਇਹਨਾਂ ਦੇ ਕੋਲ ਫਿਰ, ਜਾਂ ਤੇ ਗਾਉਣ ਲੱਗ ਜਾਓ ਤੇ ਜਾਂ ਫਿਰ ਅੱਜ ਦੇ ਬਾਬੇ ਬਣ ਜਾਓ। ਗਾਉਣ ਵਾਸਤੇ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਕੀ ਚੱਲ ਰਿਹਾ, ਕਿਸੇ ਦਾ ਕੋਈ ਬਹੁਤਾ ਮਤਲਬ ਨਹੀਂ ਗਾਣਾ ਗੁਣਾ ਸਿੱਖਣ ਦਾ, ਚੱਕ ਦੇ ਫੱਟੇ ਕਰ ਦਿੰਦੇ ਆ। ਬਾਬੇ ਬਣਨ ਲਈ ਦੋ ਤਿੰਨ ਮਹੀਨੇ ਨਾ ਨਹਾਓ, ਜੜਾਵਾਂ ਜੜੂਵਾਂ ਜਿਹੀਆਂ ਬਣ ਜਾਂਦੀਆਂ, ਵਾਲ ਵੱਧ ਜਾਂਦੇ ਨੇ, ਤੇ ਚੱਪਲਾਂ ਵੀ ਲਾਹ ਦਿਓ, ਨੰਗੇ ਪੈਰੀਂ ਫਿਰਨ ਲੱਗ ਪਓ। ਤੇ ਬਸ ਦੋ ਤਿੰਨ ਗੱਲਾਂ ਯਾਦ ਰੱਖ ਲਓ ਜਿਹੜੀਆਂ ਰੀਲਾਂ ਬਣਾਉਂਦੇ ਆ ਆਹ ਸਾਈਂ ਹੁਣੀ, ਕਿ ਦੋ ਤਿੰਨ ਰੀਲਾਂ ਜਿਹੀਆਂ ਇਹ ਪਾਉਂਦੇ ਹੁੰਦੇ ਆ। ਤੇ ਆਹ ਜਿਹੜਾ ਪਾਸਪੋਰਟ ਵਾਲਾ ਕੰਮ ਆ, ਇਹ ਪਤਾ ਨਹੀਂ ਸਾਈਂ ਮੇਰਾ ਲੇਖ ਲਿਖਦਾ, ਪਤਾ ਨਹੀਂ ਕੀ ਲਿਖਦਾ, ਪਿੱਛੇ ਗਾਣਾ ਲਾਇਆ ਹੁੰਦਾ। ਤੇ ਖੈਰ ਇਸ ਬਾਬੇ ਦੀ ਮੈਂ ਬਾਬਾ ਹੀ ਕਹਿਣਾ ਪੈਂਦਾ, ਕੀ ਕਰੀਏ, ਮੂੰਹੋਂ ਨਿਕਲ ਜਾਂਦਾ। ਮੈਂ ਪਿੱਛੇ ਜਿਹੇ ਦੋ ਕੁ ਵਾਰੀ ਗੱਲ-ਗੁਲ ਕੀਤੀ ਸੀ, ਮੈਂ ਵੀਡੀਓ ਦਿਖਾਤੀਆਂ ਸੀ ਇੱਕ ਦੋ, ਤੇ ਮੈਨੂੰ ਇੰਨੇ ਕੁ ਕਾਲ, ਇੰਨੇ ਕੁ ਮੈਸੇਜ ਆਏ ਕਿ ਰਹਿ ਰੱਬ ਦਾ ਨਾਂ। ਮੈਨੂੰ ਇੱਕ ਤਾਂ ਅੜ ਹੀ ਗਿਆ, ਤਿੰਨ ਚਾਰ ਦਿਨ ਲੱਗਾ ਰਿਹਾ ਮੇਰੇ ਨਾਲ ਗੱਲਾਂ ਕਰਨ ਚੈਟ ਤੇ, ਕਿੱਡੇ ਕਿੱਡੇ ਮੈਸੇਜ ਮੈਂ ਰੱਖੇ ਵੀ ਨਹੀਂ, ਮੈਨੂੰ ਕੀ ਲੋੜ ਆ ਇੱਥੇ ਸਕਰੀਨ ਤੇ ਦਿਖਾਉਣ ਦੀ, ਗੰਦ ਮੰਦ ਹੈ ਨਾ। ਮੈਂ ਡਿਲੀਟ ਕਰ ਤੇ, ਮੈਂ ਕਿਹਾ ਦਫਾ ਹੀ ਹੋ। ਅੱਛਾ, ਉਹਨੂੰ ਮੈਂ ਕਿਹਾ ਗਾਲ ਗੋਲ ਨਾ ਕੱਢੀਂ, ਉੱਦਾਂ ਤੂੰ ਹੈਲਦੀ ਡਿਸਕਸ਼ਨ ਕਰ ਮੇਰੇ ਨਾਲ, ਮੈਂ ਰੈਡੀ ਆ। ਮੈਂ ਵੀ ਵਿਹਲਾ ਸੀਗਾ, ਧੁੱਪੇ ਬੈਠਾ ਮੈਂ ਲੱਗਾ ਰਿਹਾ ਨਜ਼ਾਰੇ ਨਾਲ। ਉਹਨੇ ਫਿਰ ਗਾਲ ਸ਼ੁਰੂ ਕਰਤੀ ਮੈਨੂੰ, ਗੰਦੀ ਜਿਹੀ ਗਾਲ ਕੱਢੀ। ਤੇ ਮੈਂ ਵੀ ਤੁਹਾਨੂੰ ਪਤਾ ਗਾਲਾਂ ਤਾਂ ਹਰੇਕ ਨੂੰ ਆਉਂਦੀਆਂ ਸਾਨੂੰ ਪੰਜਾਬੀਆਂ ਨੂੰ, ਪਰ ਅਸੀਂ ਕੱਢਦੇ ਨਹੀਂ ਗੇ, ਹੈ ਨਾ, ਚੰਗਾ ਨਹੀਂ ਲੱਗਦਾ ਤੁਹਾਨੂੰ ਪਤਾ। ਤੇ ਮੈਂ ਕਿਹਾ ਗਾਲ ਨਾ ਕੱਢੀਂ, ਜੇ ਮੈਂ ਸ਼ੁਰੂ ਹੋ ਗਿਆ ਤਾਂ ਤੇਰਾ ਭੱਜਣਾ ਬਣਨਾ ਹੀ ਆ ਫਿਰ। ਉਹ ਫਿਰ ਇੱਕ ਗਾਲ ਕੱਢੀ, ਮੈਂ ਕਿਹਾ ਤੈਨੂੰ ਮੈਂ ਕਿਹਾ ਸੀ ਗਾਲ ਨਾ ਕੱਢੀਂ ਬੇਟਾ, ਫਿਰ ਕੱਢਤੀ ਗਾਲ ਉਹਨੇ। ਕਿਉਂਕਿ ਇਹ ਬਾਬਿਆਂ ਨੇ I T cell ਆਪਣੇ ਰੱਖੇ ਹੋਏ ਨਾ ਬਹੁਤ, ਇਹਨਾਂ ਨੇ ਇਹ ਸਿਖਾਉਂਦੇ ਹੀ ਇਹ ਆ ਵੀ ਜੇ ਤੁਹਾਡੇ ਮੇਰੇ ਕੋਲ ਫੋਟੋ ਤੁਹਾਡੇ ਬਾਬੇ ਦੀ ਯਾਨੀ ਮੇਰੀ ਕੋਲ ਲਾਊਗਾ, ਗਲਤ ਬੋਲੂਗਾ, ਵੀਡੀਓ ਪਾਊਗਾ, ਉਹ ਤੁਸੀਂ ਧੀ ਭੈਣ ਉਹਦੀ ਇੱਕ ਕਰ ਦੇਣੀ ਆ। ਇਹ ਆ ਇਹ ਸਾਈਂ ਲੋਕ ਜਿਹੜੇ ਹੁੰਦੇ ਨੇ, ਤੇ ਇੰਨੇ ਬੰਦੇ ਨਾਲ ਰੱਖੇ ਹੋਏ ਆ। ਤੇ ਖੈਰ ਉਹਨੇ ਦੋ ਜਦੋਂ ਗਾਲਾਂ ਕੱਢੀਆਂ ਤੇ ਫਿਰ ਮੈਂ ਉਹਨੂੰ ਬਿਨਾਂ ਵਾਜੇ ਤੋਂ ਐਸੀ ਐਸੀ ਕੰਪੋਜੀਸ਼ਨ ਸੁਣਾਈ ਨਾ ਫਿਰ ਗਾਲਾਂ ਦੀ, ਉਹ ਫਿਰ ਜਾਨ ਛਡਾਵੇ। ਮੈਂ ਕਿਹਾ ਹੁਣ ਬੇਟਾ ਦੌੜੀਂ ਨਾ। ਤੇ ਗੱਲਾਂ ਬੜੀਆਂ, ਮੈਂ ਉਹ ਕਰ ਦੂੰਗਾ, ਆਹ ਕਰ ਦੂੰਗਾ, ਤੁਸੀਂ ਸਾਈਂ ਜੀ ਦੇ ਬਾਰੇ ਇਦਾਂ ਕਹਿੰਦਾ। ਮੈਂ ਕਿਹਾ ਖੂਹ 'ਚ ਪਵੇ ਤੂੰ ਤੇ ਤੇਰਾ ਸਾਈਂ। ਇੱਥੇ ਕੈਨੇਡਾ ਵੀ ਆ ਗਿਆ ਸਾਈਂ, ਜੇ ਬਹੁਤਾ ਹੀ ਸੀਗਾ ਸਾਈਂ ਇੱਥੇ ਕੈਨੇਡਾ ਮੇਰੇ ਆਲੇ ਦੁਆਲੇ ਘੁੰਮਦਾ ਰਿਹਾ ਤੇ ਮੈਨੂੰ ਮਿਲ ਲੈਂਦਾ। ਬਹੁਤ ਜਣੇ ਲੋਕੀ ਮਿਲੇ ਹੋਣੇ ਸਾਈਂ ਨੂੰ ਜਿਹੜੇ ਮੈਨੂੰ ਜਾਣਦੇ ਆ, ਮੈਨੂੰ ਮਿਲ ਲੈਂਦਾ ਇੱਥੇ, ਮੈਂ ਜ਼ਰੂਰ ਮਿਲਦਾ। ਤੇ ਪਰਸਨਲੀ ਮੇਰੇ ਨਾਲ ਉਹਨਾਂ ਕੋਈ ਰੰਜਿਸ਼ ਨਹੀਂ। ਇੱਕ ਦੋ ਗਾਣੇ ਬਾਬੇ ਦੇ ਸੁਣੇ ਸੀਗੇ, ਸੁਰੀਲਾ ਬਾਬਾ, ਮੈਂ ਵੀ ਕਿਹਾ ਸੀ, ਮੈਂ ਕਿਹਾ ਛੱਡ ਯਾਰ ਕਿਹੜੇ ਚੱਕਰਾਂ 'ਚ ਪਿਆ ਤੂੰ, ਗਾਣਾ ਗੂਣਾ ਗਾਇਆ ਕਰ, ਬੜਾ ਸੁਰੀਲਾ ਬਾਬਾ, ਗਾਉਂਦਾ ਬੜਾ ਅੱਛਾ ਹੈ। ਤੇ ਖੈਰ ਅੱਜ ਗੱਲ ਕਰਨੀ ਆ ਜਿਹੜਾ ਬਰੋਡਕਾਸਟ ਹੋਇਆ ਸੀਗਾ, ਤੇ ਇਹਦੇ ਵਿੱਚ ਇੱਕ ਕੁੜੀ ਨੇ ਖੁਲਾਸੇ ਕੀਤੇ ਨੇ ਕੁਛ ਇੱਕ। ਆ ਜਾਓ ਪਲੇ ਕਰਦਾ ਵੀਡੀਓ, ਨਾਲ ਨਾਲ ਬਾਬਾ ਵੀ ਪਾਸਪੋਰਟ ਲੈ ਕੇ ਬੈਠਾ, ਦੋ ਫੋਟੋਆਂ ਲਾਈਆਂ ਹੋਈਆਂ, ਨੰਬਰ ਸਕਰੀਨ ਤੇ ਆ ਫਿਰ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੈਂ ਨੰਬਰ ਬਕਾਇਦਾ ਹੁੰਦਾ ਸਕਰੀਨ ਤੇ, ਜੇ ਸਕਰੀਨ ਤੇ ਕਈ ਵਾਰੀ ਨਹੀਂ ਲਾ ਹੁੰਦਾ ਤੇ ਵੀਡੀਓ ਦੇ ਲਿੰਕ ਵਿੱਚ ਨੰਬਰ ਹੁੰਦਾ ਮੇਰਾ।
ਤੇ ਤੁਸੀਂ ਗਾਲ ਬਾਲ ਨਹੀਂ ਕੱਢਣੀ, ਉੱਦਾਂ ਜਿੱਦਾਂ ਮਰਜ਼ੀ ਕਾਲ ਕਰੋ। ਜੇ ਗਾਲ ਗੂਲ ਕੱਢੀ ਤੇ ਫਿਰ ਮੈਂ ਵੀ, ਤੁਹਾਨੂੰ ਪਤਾ ਗਾਲਾਂ ਲਈ ਤੇ ਮੈਂ ਵੀ ਬੱਬਰ ਸ਼ੇਰ ਹੀ ਆ, ਫਿਰ ਆ ਜਿਓ। ਖੈਰ, ਪਲੇ ਕਰਦੇ ਹਾਂ ਵੀਡੀਓ ਤੇ ਆ ਜਾਓ ਫਿਰ।
ਤੁਸੀਂ ਅ, ਬਾਕਰਪੁਰ ਵਾਲੇ ਸਾਈਂ ਜੀ ਦੇ ਕੋਲੇ ਬੜੀ ਸ਼ਰਧਾ ਨਾਲ ਗਏ ਹੈ, ਆਪਣਾ ਤੁਸੀਂ ਪਾਸਪੋਰਟ ਕੱਢਿਆ, ਉਹਨਾਂ ਨੇ ਸਾਈਨ ਕਰਕੇ ਤੁਹਾਨੂੰ ਦਿੱਤੇ ਵੀ ਵੀਜ਼ਾ ਲੱਗ ਗਿਆ।
ਹਾਂਜੀ। ਹੂੰ।
ਤੁਸੀਂ ਫੋਨ ਕੀਤਾ ਜੀ, ਚਿੱਠੀ ਆ ਗਈ, ਕਹਿੰਦੇ ਖੋਲ ਚਿੱਠੀ, ਵੀਜ਼ਾ ਆਇਆ ਪਿਆ, ਤੇ ਮੂਹਰੇ ਰਿਫਿਊਜ਼ਲ ਸੀ।
ਰਿਫਿਊਜ਼ਲ। ਰਿਫਿਊਜ਼ਲ। ਮੈਂ ਚਲੋ ਉਹ ਜਗ੍ਹਾ ਮਾੜੀ ਨਹੀਂ ਹੈ, ਬਾਖਰਪੁਰ ਦੀ ਜਗ੍ਹਾ ਮਾੜੀ ਨਹੀਂ ਹੈ, ਪਰ ਅੱਗੇ ਜਿਹੜੇ ਹੁੰਦੇ ਨਾ ਸੇਵਾਦਾਰ, ਉਹ ਸਾਰੇ ਚੰਗੇ ਵੀ ਨਹੀਂ ਹੁੰਦੇ।
ਹੂੰ ਹੂੰ
ਮੇਰਾ ਪਰਸਨਲ ਐਕਸਪੀਰੀਅੰਸ ਆ। ਇੱਕ ਚੀਜ਼ ਤਾਂ ਚਲੋ
ਅੱਗੇ ਜਿਹੜੇ ਸੇਵਾਦਾਰ ਇਹ ਹੁੰਦੇ ਨੇ, ਕਹਿੰਦੇ ਜਿਹੜੀ ਗੱਦੀ ਹੁੰਦੀ ਜੇ ਤੇ ਨਾਂ ਤੇ ਬੈਠੇ ਨੇ ਬਾਕਰ ਸ਼ਾਇਦ ਕੋਈ ਹੈਗਾ ਪਿੰਡ, ਤੇ ਕਹਿੰਦੇ ਉਹ ਗੱਦੀ ਤੇ ਠੀਕ ਆ, ਪਹਿਲੇ ਜਦ ਹੋਣਗੇ ਹੋਣਗੇ ਗਾਂਹ ਜਿਹੜੇ ਜਿਹਨਾਂ ਦੀ ਗੱਦੀ ਨਸ਼ੀਨ ਗਾਂਹ ਬਣਦੇ ਨੇ ਉਹ ਬੇੜਾ ਗਰਕ ਕਰਦੇ ਨੇ।
ਡਿਸਕਲੋਜ਼ ਨਹੀਂ ਕਰੂੰਗੀ। ਉਹ ਕਹਿੰਦੇ ਨੇ ਜੋ ਜ਼ਿੰਦਗੀ ਚੋਂ ਨਿਕਲ ਜਾਵੇ ਉਹਨੂੰ ਕਿਉਂ ਯਾਦ ਕਰਨਾ।
ਹੂੰ
ਮੈਂ ਰੋਈ ਹਾਂ ਉੱਥੇ ਜਾ ਕੇ। ਮੈਂ ਮੰਨ ਮੰਨਦੀ ਸੀ ਹਰ ਵੀਰਵਾਰ ਜਾਣਾ, ਤੇਲ ਪਾਉਣਾ ਚਰਾਗਾਂ 'ਚ।
ਨਾਮ ਕੀ ਸੀਗਾ? ਸੁਰਿੰਦਰ ਸਾਈਂ ਜੀ ਸ਼ਾਇਦ? ਸੁਰਿੰਦਰ ਸਾਈਂ।
ਸੁਰਿੰਦਰ ਸਾਈਂ ਜੀ। ਹੂੰ। ਹਰ ਵੀਰਵਾਰ ਜਾਣਾ, ਵਿਸ਼ਵਾਸ ਬਣਾ ਲਿਆ ਸੀ ਆਪਣਾ। ਮੈਂ ਜਾਣਾ, ਮੱਥਾ ਟੇਕਣਾ, ਸਾਈਂ ਜੀ ਨੂੰ ਵੀ ਇੱਕ ਮਿਲਣਾ, ਗੱਲਬਾਤ ਕਰਨੀ।
ਹੂੰ
ਮੇਰਾ ਕੈਨੇਡਾ ਦਾ ਫਾਈਲ ਅਪਲਾਈ ਕਰਨੀ ਸੀ ਮੈਂ, ਤੇ ਮੈਂ ਨਾ ਸਾਈਂ ਜੀ ਨੂੰ ਪੁੱਛਿਆ ਕਿ ਸਾਈਂ ਜੀ ਵੀ ਮੈਂ ਫਾਈਲ ਲਾਉਣੀ।
ਜੀ।
ਉਹਨਾਂ ਕਹਿੰਦੇ ਪਾਸਪੋਰਟ ਲੈਣ। ਮੈਂ ਪਾਸਪੋਰਟ ਲੈ ਕੇ ਗਈ।
ਹੂੰ
ਜਿੱਦਾਂ ਉਹ ਪਾਸਪੋਰਟ ਪੜ੍ਹਦੇ ਨੇ, ਪਾਸਪੋਰਟ ਪੜ੍ਹਿਆ ਮੇਰਾ
ਜਿੱਦਾਂ ਪਾਸਪੋਰਟ ਫੜਦੇ ਆ, ਦੇਖ ਲਓ ਫੜਿਆ ਹੋਇਆ ਪਾਸਪੋਰਟ, ਦੋ ਫੜੇ ਹੋਏ ਨੇ।
ਤੇ ਵਿਸ਼ਵਾਸ ਬਣ ਗਿਆ। ਫਾਈਲ ਲੱਗੀ, ਫਾਈਲ ਲੱਗ ਹਾਂ, ਸਾਈਨ ਕੀਤੇ।
ਸਾਈਨ ਕੀਤੇ ਉਹਨਾਂ ਨੇ? ਵੀਡੀਓ ਬਣਾਈ, ਰੀਲ ਪਾਈ?
ਨਹੀਂ, ਮੈਂ ਰੀਲ ਨਹੀਂ ਪਾਈ ਨਾ, ਗਲਤੀ ਇਹ ਹੋ ਗਈ ਮੈਂ ਰੀਲ ਨਹੀਂ ਪਾਈ।
ਜੀ।
ਸਾਈਨ ਕੀਤੇ ਤੇ ਮੇਰੀ ਬੇਵਕੂਫੀ ਵੇਖਿਓ ਨਾ, ਮੈਂ ਆਪਣੀ ਬੇਵਕੂਫੀ ਕਹਿੰਦੀ ਆ।
ਹੂੰ ਹੂੰ
ਮੈਂ ਮੰਨਦੀ ਆ, ਜਿੰਨੇ ਵੀ ਸਰੋਤੇ ਦੇਖ ਰਹੇ, ਮੈਂ ਮੰਨਦੀ ਆ ਕਿ ਇਹ ਮੇਰੀ ਬੇਵਕੂਫੀ ਹੈਗੀ ਆ।
ਹੂੰ
ਮੈਂ ਸਿੱਖਾਂ ਦੀ ਕੁੜੀ ਹੋ ਕੇ ਬੇਵਕੂਫੀ ਕੀਤੀ ਆ। ਸਾਈਨ ਕੀਤੇ, ਫਾਈਲ ਲਾਉਣ ਲੱਗਿਆ ਪੁੱਛਿਆ, ਐਂਡ ਉਸ ਤੋਂ ਬਾਅਦ ਫਾਈਲ ਲੱਗੀ, ਰਿਜ਼ਲਟ ਆਇਆ ਤੇ ਉਧਰੋਂ ਏਜੰਟ ਦਾ ਫੋਨ ਆਇਆ ਕਿ ਤੁਹਾਡੀ ਮੇਲ ਆ ਗਈ ਆ, ਰਿਜ਼ਲਟ ਆ ਗਿਆ। ਮੈਂ ਕਿਹਾ ਵੀਰ ਜੀ ਰਿਜ਼ਲਟ ਓਪਨ ਨਾ ਕਰਿਓ, ਵੇਟ ਕਰਿਓ।
ਹੂੰ ਹੂੰ ਜੀ।
ਕਹਿੰਦਾ ਠੀਕ ਹੈ ਭੈਣੇ, ਅਸੀਂ ਨਹੀਂ ਕਰਦੇ। ਮੈਂ ਫੋਨ ਕੀਤਾ ਸਾਈਂ ਜੀ ਨੂੰ, ਤੇ ਸਾਈਂ ਜੀ ਦੇ ਪਰਸਨਲ ਨੰਬਰ ਤੇ ਨਹੀਂ, ਜਿਹੜੇ ਨਾਲ ਵੀਰਾ ਸੀਗਾ ਇੱਕ, ਉਹ ਵੀ ਅੱਜ ਦੇ ਟਾਈਮ 'ਚ ਉੱਥੇ ਨਹੀਂ ਆ, ਜਿਹੜਾ ਕਿ ਉਹਨਾਂ ਦਾ ਪਰਛਾਵਾਂ ਸੀਗਾ, ਸਨੀ ਉਹਨਾਂ ਦਾ ਨਾਮ ਸੀਗਾ।
ਹੂੰ
ਤੇ ਮੈਂ ਨਾ ਉਹਨਾਂ ਨੂੰ
ਇਹ ਸਨੀ ਦੀ ਜਿਹੜੀ ਗੱਲ ਕਰਦੇ, ਮੇਰੇ ਕੋਲ ਨੰਬਰ ਵੀ ਹੈਗਾ, ਉਹਦੀ ਵਾਈਫ ਨਾਲ ਹੀ ਮੇਰੀ ਗੱਲ ਹੋਈ ਸੀਗੀ। ਉਹ ਉਹਨੂੰ ਉਹ ਉਹ ਬੰਦਾ ਇਹ ਬਾਬੇ ਦੀ ਸੱਜੀ ਖੱਬੀ ਬਾਂਹ ਹੁੰਦਾ ਸੀਗਾ, ਬਹੁਤ ਭੇਤ ਆ ਉਹਦੇ ਕੋਲ ਬੰਦੇ ਦੇ, ਗੱਲਾਂ ਗੁੱਲਾਂ ਉਹਨੂੰ ਬਹੁਤ ਪਤਾ, ਬੜਾ ਦੁਖੀ ਹੈ ਇਸ ਬਾਬੇ ਤੋਂ। ਇਹ ਇਹ ਬਾਬੇ ਨੇ ਉਹ ਸਨੀ ਦਾ ਪਰਿਵਾਰ ਸੂਲੀ ਟੰਗਿਆ ਹੋਇਆ। ਮੇਰੇ ਨਾਲ ਗੱਲਾਂ ਹੋਈਆਂ ਨੇ, ਮੈਂ ਰਿਕਾਰਡ ਨਹੀਂ ਕੀਤੀ ਕਿਉਂਕਿ ਅਸੀਂ ਕੈਨੇਡਾ ਵਿੱਚ ਰਹਿੰਦੇ ਹਾਂ ਤੇ ਬਿਨਾਂ ਪਰਮਿਸ਼ਨ ਤੋਂ ਕਿਸੇ ਦੀ ਰਿਕਾਰਡਿੰਗ ਅਸੀਂ ਕਹਿੰਦੇ ਹੁੰਦੇ ਵੀ ਨਹੀਂ ਕਰਨੀ ਚਾਹੀਦੀ ਹੈ। ਜਦੋਂ ਕਿਸੇ ਦੀ ਰਿਕਾਰਡਿੰਗ ਕਰੀਏ ਬਕਾਇਦਾ ਦੱਸ ਕੇ ਕਰੀਦੀ ਹੈ। ਤੇ ਉਹ ਉਹ ਸਨੀ ਦੇ ਪਰਿਵਾਰ ਨੂੰ ਸੂਲੀ ਟੰਗਿਆ, ਉਹ ਡਰਦੇ ਹੀ ਨਹੀਂ ਬੋਲਦੇ ਕਿਉਂਕਿ ਧਮਕੀਆਂ ਧਮਕੀਆਂ ਬਹੁਤ ਜਾਂਦੀਆਂ ਜੇ ਤੂੰ ਸਾਡੇ ਬਾਰੇ ਕੁਝ ਬੋਲ, ਕਿਉਂਕਿ ਉਹ ਬੰਦੇ ਨੂੰ ਪਤਾ ਬਹੁਤ ਆ। ਜੇ ਕਿਤੇ ਉਹ ਹਸਬੈਂਡ ਵਾਈਫ ਬੋਲ ਪਏ ਨਾ, ਦੇਖੋ ਫਿਰ ਇਹ ਬਾਬੇ ਦੇ ਚੀਥੜੇ ਖੋਲਦੇ ਉਹ। ਤੇ ਮੈਂ ਉਹਨਾਂ ਨੂੰ ਮਜਬੂਰ ਨਹੀਂ ਕੀਤਾ, ਮੈਂ ਉਹ ਉਹਦੀ ਮਿਸਿਜ ਨਾਲ ਵੀ ਗੱਲ, ਮੈਂ ਕਿਹਾ ਬੇਟਾ ਕੋਈ ਗੱਲ ਨਹੀਂ, ਜੇ ਤੁਸੀਂ ਮਜਬੂਰ ਨਹੀਂ ਕਰਦਾ ਹੈ ਨਾ, ਮੈਨੂੰ ਇਹ ਨਹੀਂ ਵੀ ਕਿਸੇ ਬਾਰੇ ਤੁਸੀਂ ਬੋਲੋ ਫਟਾਫਟ ਮੇਰੇ ਚੈਨਲ ਤੇ ਆ ਕੇ। ਤੁਹਾਨੂੰ ਪਤਾ ਮੈਂ ਤੇ ਡਿਬੇਟ ਘੱਟ ਹੀ ਕਰਦਾ ਲੋਕਾਂ ਨਾਲ ਇਹੋ ਜਿਹੀਆਂ ਗੱਲਾਂ, ਮੈਂ ਆਪੇ ਹੀ ਬਹੁਤ ਸ਼ੇਰ ਹਾਂ। ਤੇ ਜੇ ਕਿਤੇ ਬੋਲੇ ਦੇਖਿਓ ਫਿਰ।
ਫੋਨ ਕੀਤਾ, ਮੈਂ ਕਿਹਾ ਵੀਰ ਜੀ ਰਿਜ਼ਲਟ ਆ ਗਿਆ। ਕਹਿੰਦੇ ਸਾਈਂ ਜੀ ਨਾਲ ਹੀ ਆ।
ਹੂੰ
ਤੇ ਮੈਂ ਕਿਹਾ ਸਾਈਂ ਜੀ ਰਿਜ਼ਲਟ ਆ ਗਿਆ। ਮੈਨੂੰ ਕਹਿੰਦੇ ਮੇਲ ਖੋਲ ਦੇ, ਵੀਜ਼ਾ ਆਇਆ ਪਿਆ।
ਹੂੰ ਕੌਨਫੀਡੈਂਸ ਨਾ ਪੂਰਾ ਹੈ।
ਜਦੋਂ ਮੈਂ ਉਹ ਪੂਰੇ, ਤੇ ਜਦੋਂ ਮੈਂ ਮੇਲ ਖੋਲੀ, ਅੱਗੇ ਰਿਫਿਊਜ਼ਲ।
ਹੂੰ
ਬੜੇ ਕੌਨਫੀਡੈਂਸ ਦੇ ਨਾਲ ਕਹਿੰਦੇ ਵੀ ਤੇਰਾ ਵੀਜ਼ਾ ਆਇਆ ਹੋਇਆ, ਖੋਲ ਜਰਾ ਮੇਲ। ਤੇ ਜਦੋਂ ਖੋਲ੍ਹਿਆ ਕਹਿੰਦੀ ਰਿਫਿਊਜ਼ਲ ਲੱਗੀ ਹੋਈ ਤੁੰਨ ਕੇ ਉਹਦੇ ਵੀਜ਼ੇ ਪਾਸਪੋਰਟ ਤੇ। ਇਹ ਦੋ ਵਾਰੀ ਹੋਇਆ ਕੁੜੀ ਨਾਲ ਇੱਦਾਂ, ਦੋ ਵਾਰੀ, ਦੋਨੋਂ ਵਾਰੀ ਕਹਿੰਦਾ ਖੋਲ ਵੀ ਵੀਜ਼ਾ ਤੇਰਾ, ਖੋਲ ਆਹ ਆਪਣਾ ਲਿਫਾਫਾ ਤੇ ਤੇਰਾ ਵੀਜ਼ਾ ਆਇਆ ਹੋਇਆ, ਦੋਨੋਂ ਵਾਰੀ ਰਿਫਿਊਜ਼ਲਾਂ।
ਤੁਸੀਂ ਦੱਸਿਆ ਉਹਨਾਂ ਨੂੰ ਕਿ ਸਾਈਂ ਜੀ?
ਮੈਂ ਦੁਬਾਰਾ ਫੋਨ ਕੀਤਾ, ਚੱਕਿਆ ਨਹੀਂ, ਗੱਲ ਨਹੀਂ ਹੋਈ।
ਹੂੰ ਹੂੰ
ਫਿਰ ਦੁਬਾਰੇ ਫਿਰ ਦੁਬਾਰੇ ਕੀਤਾ ਮੈਂ, ਫਿਰ ਵੀ ਮੈਂ ਵਿਸ਼ਵਾਸ ਥੋੜੀ ਤੋੜਿਆ ਆਪਣਾ।
ਹੂੰ ਸ਼ਰਧਾ ਸੀ।
ਸ਼ਰਧਾ ਬਣ ਗਈ ਸੀ ਨਾ, ਇੱਕ ਹੁੰਦਾ ਨਾ ਪਾਗਲਪੰਤੀ ਦਿਮਾਗ ਦੇ ਉੱਤੇ ਖਤੂ ਖ- ਖਤੂਰ ਫਤੂਰ ਫਤੂਰ ਚੜਿਆ ਹੁੰਦਾ ਬੰਦੇ ਦੇ, ਉਹ ਚੜ ਗਿਆ ਸੀ ਕੁਝ ਜ਼ਿਆਦਾ ਹੀ, ਹੈਨਾ, ਰੰਗ ਦੇ ਰੰਗ ਚੜ ਜਾਣਾ, ਉਹ ਰੰਗ ਚੜਿਆ ਹੋਇਆ ਸੀ।
ਫਤੂਰ ਫਤੂਰ ਫਤੂਰ। ਹੂੰ ਹੂੰ
ਮੈਂ ਦੁਬਾਰੇ ਫਿਰ ਫਿਰ ਉਹ ਮੈਨੂੰ ਕਹਿੰਦਾ ਦੁਬਾਰੇ ਲਾ ਦੇ।
ਅੱਛਾ, ਦੂਜੀ ਵਾਰੀ ਫਿਰ ਲਾਇਆ ਤੁਸੀਂ?
ਸੀ ਜੱਟ ਮੱਤ ਫਿਰ ਉਹੀ ਕੰਮ ਕਰਨ ਲੱਗੀ, ਦੁਬਾਰੇ ਲਾਤਾ ਆਪਾਂ।
ਮੱਥਾ ਟੇਕ ਕੇ ਫਿਰ ਸਾਈਨ ਕਰਾਏ, ਉਹੀ ਪ੍ਰੋਸੀਜਰ।
ਫਿਰ ਸਾਈਨ ਕਰਾਏ, ਫਿਰ ਸਾਰਾ ਪ੍ਰੋਸੀਜਰ ਕੀਤਾ, ਫਿਰ ਸੇਮ ਉਹ ਗੱਲ ਤੇ ਹੋਈ ਹੋਈ।
ਹੂੰ
ਉਸ ਤੋਂ ਬਾਅਦ ਮੇਰੀ ਲਾਈਫ 'ਚ ਇੱਕ ਹੈਪਨ ਹੋਇਆ, ਮੈਂ ਜਾ ਕੇ ਉੱਥੇ ਰੋਈ।
ਹੂੰ
ਮੈਨੂੰ ਅੱਜ ਵੀ ਯਾਦ ਆ, ਰਾਤ ਦੇ ਦੋ ਵਜੇ ਸੀ, ਮੈਂ ਦਰਬਾਰ ਤੇ ਰੋ ਰਹੀ ਸੀ। ਮੈਨੂੰ ਪਤਾ ਕੀ ਕਹਿੰਦੇ, ਸਭ ਕੁਝ ਠੀਕ ਹੋ ਜਾਣਾ, ਦਿਨ ਦਸ ਦੇ ਦੇ।
ਹੂੰ
ਦਸ ਦਿਨ ਲੰਘੇ, ਵੀਹ ਸ਼ਰਧਾ, ਦਸ ਦਿਨ ਲੰਘੇ, ਵੀਹ ਦਿਨ ਲੰਘੇ, ਜਦੋਂ ਕੁਛ ਨਾ ਨਾ ਸੁਧਰਿਆ, ਫਿਰ ਮੈਂ ਟੁੱਟੀ।
ਫਿਰ ਤੁਹਾਡੀ ਸ਼ਰਧਾ ਜਾਗੀ। ਹਾਂ।
ਲੱਗੇ ਨੂੰ ਕਹਿੰਦੇ ਨੇ ਤੀਰ ਤੇ ਨਾਲ
ਇਹ ਕੁੜੀ ਨੇ ਬਹੁਤ ਖੁੱਲ੍ਹ ਕੇ ਬੋਲਿਆ, ਪਰ ਅਜੇ ਸ਼ਾਇਦ ਹੋਰ ਬੋਲਣਾ ਚਾਹੀਦਾ। ਜੇ ਇੱਕ ਵੈਨਕੂਵਰ ਆ ਕੁੜੀ, ਉਹ ਵੀ ਇਹ ਬਾਬੇ ਦੇ ਮਗਰ ਇਹ ਕੁੜੀ ਵਾਂਗੂ ਲੱਗੀ ਹੋਈ ਸੀ ਮਗਰ, ਉਹਨੇ ਵੀ ਬੜੇ ਭੇਤ ਖੋਲ੍ਹੇ ਸੀ ਮੇਰੇ ਨਾਲ ਤੇ ਉਹਨੇ ਤਾਂ ਆਪ ਰਿਕਾਰਡਿੰਗ ਵੀ ਕਰ- ਕੀਤੀ ਸੀ ਮੇਰੇ ਨਾਲ, ਪਰ ਬਾਅਦ ਚ ਪਤਾ ਨਹੀਂ ਕੀ ਉਹਨੂੰ ਹੋਇਆ, ਕਹਿੰਦੀ ਨਾ ਪਾਇਓ ਰਿਕਾਰਡਿੰਗ। ਮੈਂ ਨਹੀਂ ਪਾਈ ਕਿਉਂਕਿ ਮੈਂ ਤੇ ਇੱਦਾਂ ਦਾ ਬੰਦਾ ਨਹੀਂ ਵੀ ਜੇ ਮੈਂ ਅਜੇ ਵੀ ਮੇਰੇ ਕੋਲ ਰਿਕਾਰਡਿੰਗ ਪਈ ਆ, ਉਹਦੇ ਨਾਲ ਮੇਰੀ ਵੀਡੀਓ ਤੇ ਗੱਲਬਾਤ ਹੋਈ ਆ, ਉਹਨੇ ਬੜੇ ਭੇਤ ਖੋਲ੍ਹੇ, ਅਜੇ ਵੀ ਪਈ ਮੇਰੇ ਕੋਲ ਰਿਕਾਰਡਿੰਗ, ਮੈਂ ਚਾਹਾਂ ਤੇ ਕੱਲ੍ਹ ਨੂੰ ਪਾ ਦੇਵਾਂ। ਪਰ ਮੈਂ ਮੈਨੂੰ ਇਹ ਨਹੀਂ ਹੁੰਦਾ ਕਿ ਮੇਰੇ ਚੈਨਲ ਤੇ ਵਿਊਵਰ ਬਣਨ ਤੇ ਉਹ ਨਹੀਂ। ਜਿੱਦਣ ਉਹ ਕੁੜੀ ਆਪ ਕਹੂਗੀ ਵੀ ਹਾਂ ਭਾਜੀ ਪਾ ਦਿਓ ਚੈਨਲ ਤੇ, ਮੈਂ ਜ਼ਰੂਰ ਪਾਵਾਂਗਾ। ਆਹ ਸੁਣਦੇ ਥੋੜ੍ਹੀ ਜਿਹੀ ਹੋਰ ਗੱਲਬਾਤ।
ਲੱਗੇ ਨੂੰ ਕਹਿੰਦੇ ਨੇ ਤੁੱਕਾ।
ਤੁੱਕਾ।
ਇਹ ਸੀਗਾ
ਜਿਹੜਾ ਤੀਰ ਆ ਉਹ ਸ਼ਰਧਾਲੂ ਬਣ ਜਾਊ, ਤੁੱਕੇ ਵਾਲਾ ਉਹਨੇ ਉਹਨੇ ਪਿੱਠ ਕਰ ਲੈਣੀ।
ਉਹ ਸ਼ਰਧਾਲੂ ਤੇ ਜਿਹਦਾ ਤੁੱਕੇ ਵਾਲਾ ਉਹਨੇ ਫਿੱਟ ਕਰ ਲੈਣਾ,
ਉਹ ਤੁਸੀਂ ਤਾਂ ਬੋਲ ਰਹੇ ਹੋ, ਉਹਨੇ ਬੋਲਣਾ ਵੀ ਨਹੀਂ, ਉਹਨੇ ਡਰਨਾ।
ਉਹਨੇ ਡਰਨਾ ਡਰਨਾ ਡਰਨਾ।
ਇੰਨਾ ਵੱਡਾ ਸਿਸਟਮ ਆ, ਇੰਨੇ ਸਿੰਗਰ ਜਾਂਦੇ ਉੱਥੇ। ਤੁਹਾਡੀ ਵੀ ਸ਼ਾਇਦ ਸ਼ਰਧਾ ਤਾਂ ਹੀ ਬਣੀ ਹੋਊਗੀ, ਫਿਰ ਅੱਧੀ ਇੰਡਸਟਰੀ ਉੱਥੇ ਜਾ ਕੇ ਮੱਥਾ ਟੇਕ ਰਹੀ ਆ।
ਇੰਡਸਟਰੀਅਲ ਵੇਖੋ ਵੇਖੀ, ਅੰ- ਪਤਾ ਕੀ ਹੁੰਦਾ, ਗੱਫੇ ਮਾਰਦੇ ਆ, ਵੇਖੋ ਵੇਖੀ।
ਪੈਸਿਆਂ ਦੇ ਗੱਫੇ ਮਾਰਦੇ ਨੇ ਉਹ, ਇੰਡਸਟਰੀ ਪੈਰਾਂ 'ਚ ਡਿੱਗਦੀ ਆ।
ਜ- ਜਗ੍ਹਾ ਨਹੀਂ ਮਾੜੀ ਉਹ, ਪੀਰ ਪੈਗੰਬਰ ਕਦੀ ਮਾੜੇ ਨਹੀਂ।
ਹੂੰ ਹੂੰ
ਜਿਹੜੇ ਉੱਥੇ ਲੱਖ ਦਾਤਾ ਜੀ ਦੀ ਜਗ੍ਹਾ ਹੈ, ਲੱਖ ਦਾਤਾ ਜੀ ਨੂੰ ਮੰਨਿਆ ਜਾਂਦਾ, ਪੰਜ ਪੀਰਾਂ ਨੂੰ ਮੰਨਿਆ ਜਾਂਦਾ, ਉਹ ਮਾੜੇ ਨਹੀਂ।
ਜੀ ਹੂੰ
ਕਾਲੀ ਕੰਬਲੀ ਵਾਲੇ ਜਿਹਨੂੰ ਮੰਨਿਆ ਜਾਂਦਾ, ਉਹ ਮਾੜੇ ਨਹੀਂ। ਕਿਹਾ ਨਾ ਕਿ ਕਿਸੇ ਵੀ ਜਗ੍ਹਾ ਤੇ ਲਾ ਲਓ ਨਾ, ਜਿਹੜੇ ਅੱਗੇ ਹੁੰਦੇ ਆ ਨਾ, ਉਹ ਕੀ ਕਰਦੇ ਤੁਹਾਨੂੰ ਉਹਨੇ ਫਿਰ ਕੀ ਹੋ ਗਿਆ?
ਤੁਹਾਨੂੰ ਧਮਕੀਆਂ ਆਉਣਗੀਆਂ ਹੁਣ। ਵੈਸੇ ਤੁਹਾਡੀ ਜ਼ਿੰਦਗੀ ਦੇ ਵਿੱਚ ਜਦੋਂ ਇਹ ਐਪੀਸੋਡ ਹੋਇਆ, ਉਹਨੇ ਤੁਹਾਨੂੰ ਸਿੱਖੀ ਨਾਲ ਜੋੜਿਆ, ਸ਼ਾਇਦ ਇਹ ਹੋਣਾ ਜ਼ਰੂਰੀ ਸੀਗਾ ਲਾਈਫ 'ਚ।
ਹੂੰ ਬਹੁਤ ਜ਼ਰੂਰੀ ਸੀ ਬਿਲਕੁਲ।
ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ ਤੁਹਾਡੇ ਤੇ।
ਮੈਂ ਕਹਿੰਦੀ ਹਾਂ ਕਿ ਮੈਂ ਉਹ ਦੱਸਦੀ ਹਾਂ, ਜਦੋਂ ਉਹ ਹੈਪਨ ਹੋਇਆ ਨਾ ਮੇਰੇ ਨਾਲ, ਤਾਂ ਮੇਰੀ ਇੱਕ ਸਿਸਟਰ ਆ,
ਉਹ ਐਪੀਸੋਡ ਦੱਸੋ ਵੀ ਉਹ ਕਿਵੇਂ ਹੋਇਆ ਫਿਰ। ਪਹਿਲਾਂ ਇਹ ਦੱਸੋ ਵੀ ਟੁੱਟੇ ਕਿੱਦਾਂ ਫਿਰ ਉਹਨਾਂ ਤੋਂ, ਜਦੋਂ ਦਸ ਦਿਨ ਉਹਨਾਂ ਨੇ ਮੰਗੇ ਸੀ, ਵੀਹ ਦਿਨ ਹੋ ਗਏ, ਮਹੀਨਾ ਹੋ ਗਿਆ,
ਕੁਝ ਬਣਿਆ ਨਹੀਂ, ਜੋ ਉਹਨਾਂ ਨੇ ਕਿਹਾ ਸੀ ਉਦਾਂ ਦਾ ਕੁਝ ਹੋਇਆ ਹੀ ਨਹੀਂ।
ਕੀ ਕਿਹਾ ਸੀ ਉਹਨਾਂ ਨੇ?
ਮੈंने ਕਿਹਾ ਸੀ ਮਿਲ ਜੂ, ਟੈਨਸ਼ਨ ਨਹੀਂ ਲੈਣੀ, ਜੋ ਵੀ ਆ ਗਿਆ ਉਲਟ ਹੋਇਆ, ਸਾਰਾ ਕੁਝ ਸਿੱਧਾ ਹੋ ਜੂ, ਪਹਿਲਾਂ ਵਾਂਗੂ ਸਾਰਾ ਕੁਝ ਚੱਲ ਪੂ।
ਹੂੰ ਕਿੰਨੇ ਕੁ ਪੈਸੇ ਖਰਚੇ ਤੁਸੀਂ ਉੱਥੇ?
ਨਹੀਂ, ਪੈਸਾ ਨਹੀਂ ਕੋਈ ਖਰਚਾ, ਆਸਥਾ ਖਰਚੀ।
ਆਸਥਾ ਖਰਚੀ।
ਪੈਸਾ ਖਰਚਿਆ ਹੁੰਦਾ ਨਾ ਤੇ ਦੁੱਖ ਨਹੀਂ ਲੱਗਣਾ ਸੀ। ਜਦੋਂ ਬੰਦਾ ਆਸਥਾ ਖਰਚਦਾ ਨਾ, ਉਹ ਤਾਂ ਜ਼ਿਆਦਾ ਦੁੱਖ ਲੱਗਦਾ।
ਰੀਲਾਂ ਪਾਈਆਂ ਸੀ ਤੁਸੀਂ? ਪ੍ਰਮੋਸ਼ਨ ਕੀਤੀ ਸੀ?
ਇੱਕ ਦੋ ਗਾਣੇ ਦੀ ਕੀਤੀ ਸੀ, ਇਹਨਾਂ ਦੇ ਜੋ ਵੀ ਸੀਗੀ ਨਾ, ਉਦੋਂ ਮੈਂ ਵੀ ਕਹਿ ਦਿੰਦੀ ਹੁੰਦੀ ਸੀ ਕਿਸੇ ਨੂੰ ਮਿਲਣਾ, ਹਾਂਜੀ ਤੁਸੀਂ ਜ਼ਰੂਰ ਜਾਇਓ ਉੱਥੇ, ਬੜਿਆਂ ਦੀ ਮਨੋਕਾਮਨਾ ਪੂਰੀ ਹੁੰਦੀ।
ਸੇਵਾ।
ਆਪਣੀ ਕਦੀ ਹੋਈ ਨਹੀਂ ਸੀ, ਪਰ ਲੋਕਾਂ ਨੂੰ ਕਹਿਣਾ ਜ਼ਰੂਰ ਜਾਇਓ, ਮਨੋਕਾਮਨਾ ਪੂਰੀ ਹੁੰਦੀ ਉੱਥੇ, ਤੁਸੀਂ ਜ਼ਰੂਰ ਜਾਣਾ।
ਹੂੰ।
ਮੈਂ ਇਦਾਂ ਕੀਤਾ, ਮੈਂ ਬੇਵਕੂਫ ਮੰਨਦੀ ਹਾਂ ਆਪਣੇ ਆਪ ਨੂੰ।
ਤੁਸੀਂ ਅ, ਬਾਕ
ਹਾਂਜੀ, ਸੋ ਇਹ ਕੁੜੀ ਨੇ ਬੜੀ ਦਲੇਰੀ ਨਾਲ ਚਲੋ ਜਿੰਨਾ ਬੋਲੀ ਹੈ ਇਹਨੇ, ਫਿਰ ਇਸੇ ਬ੍ਰੌਡਕਾਸਟ ਤੁਸੀਂ ਦੇਖ ਲਿਓ ਸਾਰਾ, ਬੜਾ ਮੁੰਡੇ ਨੇ ਬੜਾ ਸੋਹਣਾ ਕੀਤਾ ਬ੍ਰੌਡਕਾਸਟ। ਤੇ ਮੈਂ ਜਾਣਦਾ ਨਹੀਂ ਮੁੰਡੇ ਨੂੰ, ਪਹਿਲੀ ਵਾਰੀ ਮੈਂ ਵੀਡੀਓ ਵੇਖੀ ਕੋਈ ਇਹਨਾਂ ਦੀ, ਪਰ ਅੱਛਾ ਲੱਗਾ ਮੈਨੂੰ, ਸੋਹਣਾ ਬੋਲਦਾ। ਤੇ ਇਹਦੇ ਵਿੱਚ ਇੰਡਸਟਰੀ, ਫਿਲਮ ਇੰਡਸਟਰੀ ਦੇ ਵੀ ਬੜੇ ਭੇਤ ਖੋਲ੍ਹੇ ਨੇ, ਕਿਵੇਂ ਕਿਵੇਂ ਯੂਜ਼ ਕੀਤਾ ਜਾਂਦਾ, ਉਹ ਕਿਸੇ ਦਿਨ ਫੇਰ ਦੁਬਾਰਾ ਗੱਲ ਕਰਾਂਗੇ। ਅੱਜ ਗੱਲ ਕਰਦੇ ਇਸ ਬਾਬੇ ਦੀ, ਤੁਸੀਂ ਸੁਣ ਲਿਆ ਗੱਲਾਂ। ਤੁਸੀਂ ਇਹ ਦੇਖੋ, ਅਸੀਂ ਐਕਚੁਅਲੀ ਬਾਬਿਆਂ ਦਾ ਕਸੂਰ ਨਹੀਂ ਗਾ, ਉੱਥੇ ਜਨਾਨੀਆਂ ਜਿਹੜੀਆਂ ਨਾ ਸਾਡੀਆਂ ਪੰਜਾਬਣਾਂ ਜਨਾਨੀਆਂ ਜਿਹੜੀਆਂ, ਉਹ ਆਪਣੇ ਬੱਚਿਆਂ ਦੇ ਵੀ ਢੂਈਆਂ 'ਚ ਮਾਰ-ਮਾਰ ਕੇ ਉੱਥੇ ਲੈ ਜਾਂਦੀਆਂ ਜੰਮਦਿਆਂ ਨੂੰ ਹੀ, ਕਿ ਚਲੋ ਉੱਥੇ ਛੋਟੇ ਛੋਟੇ ਬੱਚਿਆਂ ਨੂੰ ਚੱਕੀ ਫਿਰਨਗੀਆਂ ਉੱਥੇ ਵੀ। ਮਤਲਬ ਬੱਚਿਆਂ ਨੂੰ ਜੰਮਦਿਆਂ ਨੂੰ ਤੁਸੀਂ ਦਿਮਾਗ ਦੇ ਵਿੱਚ ਇਹ ਪਾ ਦਿੱਤਾ ਵੀ ਤੁਸੀਂ ਵੀ ਇੱਥੇ ਹੀ ਰਹਿਣਾ ਸਾਰੀ ਉਮਰ। ਇੱਕ ਵੀਡੀਓ ਦੋ ਹਜ਼ਾਰ ਸਤਾਰਾਂ ਵਿੱਚ, ਅੱਜ ਫੇਰ ਉਹ ਵੀਡੀਓ ਦਿਖਾ ਹੀ ਦਿੰਦੇ ਆ, ਕੋਈ ਨਹੀਂ, ਜੋ ਹੋਣਾ ਹੋਈ ਜਾਊ, ਕੋਈ ਰੌਲਾ ਨਹੀਂ, ਵੀਡੀਓ ਡਿਲੀਟ ਕਰਵਾਉਣੀ ਕਰਵਾ ਦੇਣਗੇ, ਕੋਈ ਨਹੀਂ। ਉਹ ਵੀਡੀਓ ਦੋ ਹਜ਼ਾਰ ਸਤਾਰਾਂ ਵਿੱਚ ਤੁਹਾਨੂੰ ਪਤਾ ਸ਼ਾਇਦ ਕਿ ਨਹੀਂ, ਬਹੁਤ ਲੋਕਾਂ ਨੇ ਵੀਡੀਓ ਵੇਖੀ ਸੀ, ਮੇਰੇ ਕੋਲ ਅਜੇ ਵੀ ਸਾਂਭੀ ਪਈ ਆ ਉਹ। ਉਹ ਵੀਡੀਓ ਚੈਨਲ ਤੋਂ ਤਾਂ ਮੈਂ, ਉਹ ਮੇਰਾ ਚੈਨਲ ਐਕਚੁਅਲੀ ਬੰਦ ਹੋ ਗਿਆ ਸੀਗਾ, ਉਹਦੇ ਤੇ ਸੀਗੀ। ਤੇ ਉਹੀ ਵੀਡੀਓ ਨੂੰ ਅੱਜ ਫੇਰ ਤੁਹਾਨੂੰ ਦਿਖਾਉਣਾ। ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਹਿੰਦੇ ਕਿਸੇ ਬਾਬ ਇਸੇ ਬਾਬੇ ਨੇ ਕੋਈ ਕੁੜੀ ਨਾਲ ਕੁਛ ਗਲਤ ਕੀਤਾ ਸੀਗਾ, ਅੰਡਰ ਏਜ ਕੁੜੀ ਨਾਲ, ਤੇ ਉਹ ਫਿਰ ਪੰਚਾਇਤ ਨੇ ਇਹਨਾਂ ਨੂੰ ਰੋਕਿਆ ਹੋਇਆ ਉਹਦੇ ਡੇਰੇ ਤੇ ਜਾ ਕੇ। ਉਦੋਂ ਨਵਾਂ ਨਵਾਂ ਬਾਬਾ ਬਣਿਆ ਸੀਗਾ, ਅਜੇ ਰਿਹਰਸਲਾਂ ਹੀ ਕਰਦਾ ਸੀ ਬਾਬਾ ਬਣਨ ਦੀਆਂ, ਤੇ ਕੁੜੀਆਂ ਤੇ ਰਿਹਰਸਲਾਂ ਕਰਦੇ ਹੁੰਦੇ ਇਹ। ਤੇ ਇਹ ਫੜਿਆ ਗਿਆ ਸੀਗਾ ਤੇ ਪੰਚਾਇਤ ਆਈ ਸੀ। ਹੁਣ ਦੇਖੋ ਇਹ ਬਾਬੇ ਦਾ ਪਿਓ, ਇਹ ਬਾਬੇ ਦਾ ਪਿਓ ਵੀ ਉੱਥੇ ਹੱਥ ਜੋੜ ਕੇ ਮਿੰਨਤਾਂ ਕਰਨ ਡਿਆ ਹੋਇਆ ਵੀ ਬਖਸ਼ ਦਿਓ ਮੁੰਡੇ ਮੇਰੇ ਨੂੰ, ਆਪਣੇ ਤੇਰੀ ਵਜ੍ਹਾ ਕਰਕੇ ਸੁਰਿੰਦਰ ਸਾਈਂ, ਤੇਰੀ ਵਜ੍ਹਾ ਕਰਕੇ ਤੇਰਾ ਪਿਓ ਵੀ ਉੱਥੇ ਮੱਥੇ ਟੇਕ ਤੇ ਨੱਕ ਰਗੜਨ ਡਿਆ ਹੋਇਆ, ਮਿੰਨਤਾਂ ਕਰਨ ਡਿਆ ਪੰਚਾਇਤ ਦੀਆਂ। ਅੱਜ ਫੇਰ ਆ ਵੀਡੀਓ ਦਿਖਾ ਹੀ ਦਿੰਨੇ ਆ ਜੋ।
ਇੱਕ ਮੌਕਾ ਦੇ ਦਿਓ।
ਬਸ ਰੁਕੇ।
नहीं, आपने ਜਦੋਂ ਕੁੜੀ ਰਿਲੇਸ਼ਨ ਆਪ ਨਹੀਂ ਬਣਾਉਣਾ ਚਾਹती, ਜਬ ਤੱਕ ਨਹੀਂ ਹੋ ਜਾਂਦੀ।
ਉਹਨੇ ਮੈਂ ਕਾਪੀ ਦਾ
ਬਸ ਸੁਣ ਲਓ ਪ੍ਰਧਾਨ ਜੀ।
ਫਿਰ ਸਮਝ ਕੁੜੀ ਫਿਰ ਜਾਣ
ਪਛਾਣ ਲਿਓ, ਉਹ ਬੈਠਾ ਸੁਰਿੰਦਰ ਸਾਈਂ, ਇਹ ਦੋ ਹਜ਼ਾਰ ਸਤਾਰਾਂ ਦੀ, ਉਦੋਂ ਇੱਦਾਂ ਦਾ ਹੁੰਦਾ ਸੀਗਾ। ਉਹ ਪਛਾਣ ਲਓ, ਮੈਂ ਤਦ ਪੋਜ ਕੀਤੀ, ਪਛਾਣ ਲਿਓ ਚੰਗੀ ਤਰ੍ਹਾਂ।
ਵੀ ਕੁੜੀ ਨੇ ਮੈਨੂੰ ਕੁਝ ਘੋਲ ਕੇ ਪਿਲਾ ਦਿਆ ਕਰ ਕਾਫੀ ਚ।
ਅੰਕਲ ਪੁੱਛ ਲਓ ਵੀ ਕੁੜੀ ਨੇ ਘੋਲ ਕੇ ਬੁਲਾ ਲਿਆ ਬੁਲਾ ਲਿਆ ਕੁਛ ਦੇਖਿਆ।
ਤੈਨੂੰ ਕੋਈ ਤੈਨੂੰ ਕੋਈ ਸਹਿ ਹਿਲਾ ਸਕਦਾ ਧੱਕੇ ਨਾਲ? ਤੈਨੂੰ ਕੋਈ ਪਲਾ ਸਕਦਾ ਕੁਛ?
ਉਰੇ ਮੈਨੂੰ ਖੂਨ ਦੀ ਉਲਟੀਆਂ ਦੋ ਆਈਆਂ, ਮੈਂ ਇਸ ਕਰਕੇ ਮੈਨੂੰ
ਉਸ ਤੇ ਤਾਂ ਪਹਿਲੇ ਹੀ ਤਾਂ ਕਹਿ ਦਿੱਤਾ।
ਆ ਦੇਖੋ ਰੋ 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 ਕੇ ਕਿੱਦਾਂ ਮਾਫੀਆਂ ਮੰਗਣ ਡਿਆ, ਆਵਾਜ਼ ਵੀ ਪਛਾਣ ਲਓ, ਇਹ ਨਾ ਕੋਈ ਕਵੇ ਵੀਡੀਓ ਫੇਕ ਹੈ, ਓਰੀਜਨਲ ਵੀਡੀਓ ਆ। ਮੈਂ ਹੀ ਪਹਿਲੋਂ ਦਿਖਾਈ ਸੀ ਇੱਕ ਇੱਕ ਵਾਰੀ, ਅੱਜ ਫੇਰ ਮੈਂ ਹੀ ਦਿਖਾ ਦਿੰਦਾ।
ਤੈਨੂੰ ਕੋਈ ਪਲਾ ਸਕਦਾ ਕੁਛ?
ਉਰੇ ਮੈਨੂੰ ਖੂਨ ਦੀ ਉਲਟੀਆਂ ਦੋ ਆਈਆਂ, ਮੈਂ ਇਸ ਕਰਕੇ ਮੈਨੂੰ
ਉਸ ਤੇ ਤਾਂ ਪਹਿਲਾਂ ਹੀ ਤਾਂ ਕਹਿ ਦਿੱਤਾ ਵੀ
ਕਮਰੇ ਮੈਨੂੰ ਕਿਸੇ ਹੋਰ ਨੇ ਦੇ ਦਿਓ, ਮੈਨੂੰ ਐ ਨੀ ਪਤਾ ਲੱਗਦਾ।
ਬਈ ਦੇਖਾ ਭਗਤ ਸਭ ਦਿਲ ਦੁਖਾਤਿਆ, ਮੈਂ ਤਾਂ ਦੇਖੋ ਬਹੁਤ ਸਮਝਦਾ
ਦਿਲ ਖਤਮ ਤੋਂ ਤੋਂ ਮਰ ਗਿਆ, ਇਹ ਤਾਂ ਮਰਜ਼ੀ ਦੇ ਮਰੇ ਵਰਗੇ ਕਰਤੇ ਹਨ, ਠੀਕ ਹੈ।
ਪੂਰੇ ਵੀ ਮੈਂ ਕਦੀ ਕਦੀ ਮੇਰਾ ਡੈਡੀ ਬੈਠੇ, ਮੈਂ ਕਦੀ ਗਲਤੀ ਨਹੀਂ ਕਰਦੇ ਕਿ ਮੇਰੇ ਪਾਪਾ ਮਾਫੀ ਮੰਗ ਰਿਹਾ, ਮੈਂ ਮੰਗ ਰਿਹਾ।
ਨਾ ਇਹ ਨਾ ਦੇਖੋ, ਮੈਂ ਤਾਂ ਮਰ ਜੂੰਗਾ ਜੇ ਤਾਂ ਮੈਂ ਇਹੀ ਕੋਈ ਗੱਲ ਕਰੂੰਗਾ।
ਮੈਂ ਕਦੀ ਜ਼ਿੰਦਗੀ ਵਾਲੇ ਮੈਂ ਕਦੀ ਜ਼ਿੰਦਗੀ ਵਾਲੇ।
ਮੈਂ ਮੈਂ ਆਣਾ ਨਹੀਂ ਚਾਹੁੰਦਾ,
ਬਾਬੇ ਏਦਾਂ ਨਾ ਗੱਲ ਕਰੋ, ਫਿਰ ਕੋਈ ਗੱਲ ਨਹੀਂ ਕਰਨੀ, ਉਹ ਗੱਲ ਉਹ ਗੱਲ ਹੋ ਗਈ ਤਾਂ ਹੀ।
ਮੈਂ ਆਣਾ ਨਹੀਂ ਚਾਹੁੰਦਾ ਤਾਂ ਮੈਂ ਆਣਾ ਨਹੀਂ ਚਾਹੁੰਦਾ ਤਾਂ ਜਦ ਲਾਡੀ ਕੋਲ ਮਾੜਾ ਜਿਹਾ ਗੁੱਸਾ ਹੋਇਆ, ਦੇਖ ਮੈਂ ਉੱਠ ਕੇ ਜਾਣ ਲੱਗਾ, ਮੈਂ ਕਿਹਾ ਵੀ ਆਪਾਂ
ਨਹੀਂ ਨਹੀਂ, ਠੀਕ ਹੈ, ਉਹ ਭਰਾ ਛੋਟਾ ਇਹ ਵੀ ਵੀਰ ਹੈ ਆਪਣਾ, ਕੋਈ ਨਹੀਂ ਆਪਣੇ
ਵੀ ਆਪਾਂ
ਲਾਡੀ ਲੱਲਾ।
ਯਾਰ ਇਹ ਬੰਦਾ ਬੈਠਾ ਤੇ ਮੈਂ ਕਹਿੰਦਾ ਕਹਿੰਦਾ
ਅੰਕਲ ਜਮੇ ਨਹੀਂ
ਆਹ ਪਿਓ ਇਹਦਾ ਸ਼ਾਇਦ, ਆਪ ਸ਼ਾਇਦ ਨਹੀਂ ਪਿਓ ਹੀ ਆ ਜਿਹੜਾ ਹੱਥ ਜੋੜਨ ਡਿਆ ਤੇਰੇ ਕਰਕੇ, ਨੱਕ ਰਗੜਨ ਡਿਆ ਉੱਥੇ ਵੀ ਬਖਸ਼ ਦੋ ਇੱਕ ਵਾਰੀ।
ਨਾ ਇਹ ਕੰਮ ਹਮੇ ਆਪਣਾ
ਕਹਿੰਦਾ ਵੀ
ਮੇਰੀ ਗੱਲ ਸੁਣੋ ਆ,
ਬਾਪ ਮੰਨਿਆ
ਇਹ ਸੁਰਿੰਦਰ ਸਾਈਂ ਦੀ ਵੀਡੀਓ ਆ, ਦੋ ਹਜ਼ਾਰ ਯਾਦ ਕਰਾਦਾ ਇੱਕ ਵਾਰੀ, ਦੋ ਹਜ਼ਾਰ ਸਤਾਰਾਂ ਦੀ ਵੀਡੀਓ ਆ ਇਹ। ਕਿਸੇ ਕੁੜੀ ਅੰਡਰ ਏਜ ਨਾਲ ਬਦਤਮੀਜ਼ੀ ਕੀਤੀ ਸੀ ਤਾਂ ਫਿਰ ਪਤਾ ਲੱਗ ਗਿਆ ਸੀਗਾ, ਸਾਰੇ ਪਿੰਡ ਦੀ ਪੰਚਾਇਤ ਨੇ ਇਹਨੂੰ ਇਹਦੇ ਕੋਲ ਮਾਫੀ ਮੰਗਵਾਈ ਸੀ। ਤੇ ਮਾਫੀ ਹੋਣੀ ਨਹੀਂ ਚਾਹੀਦੀ ਇਹਨਾਂ ਚੀਜ਼ਾਂ ਦੀ, ਪਰ ਕੀ ਕਰੀਏ, ਉੱਥੇ ਪਤਾ ਨਹੀਂ ਕੀ ਹਿਸਾਬ ਕਿਤਾਬ ਆ।
ਇਹ। ਚਲੋ ਪ੍ਰਧਾਨ ਬੈਠੇ, ਪ੍ਰਧਾਨ ਕਰ ਲਓ।
ਮੇਰੀ ਗੱਲ ਸੁਣੋ ਅੰਕਲ, ਮੈਂ ਨਾ ਜਦ ਤੁਸੀਂ
ਅੱਛਾ, ਹੁਣ
ਪ੍ਰਧਾਨ ਸਾਹਿਬ ਕੀ ਕਰਨਾ?
ਮਿਲੇ ਕਰਦੇ ਤੇ ਸਮੇਂ ਟਰੱਕ ਲਈ ਜਾਂਦੇ, ਹੁਣ ਆਏ
ਤੁਹਾਡੀਆਂ ਗੱਲਾਂ ਕਰੀ ਜਾਂਦੇ ਅਗਲੇ ਯਾਰ
ਮੈਂ ਕਿਹਾ ਮੈਂ ਕਿ ਅੰਕਲ ਨੇ ਸਬਜ਼ੀਆਂ ਲੈਣੀਆਂ ਖਰੀਦ ਕੇ, ਮੈਂ ਕਿੰਨੀ ਮਿਹਨਤ ਵਾਲਾ ਬੰਦਾ, ਚੱਲ ਡੇਰਾ
ਉਹ ਪਛਾਣ ਲਿਓ ਤੁਹਾਡੇ ਸਾਈਂ ਨੂੰ ਜਿਹੜੇ ਚੇਲੇ ਆ ਇਹਦੇ।
ਤਾਂ ਆਪਣਾ ਹੁਣ ਤੁਸੀਂ ਸੇਵਾ ਲੱਗੇ ਦੇ ਕਰਨ ਦੇ ਲਈ ਵਧੀਆ ਮਨ ਖੁਸ਼ੀ ਸੀ, ਪਰ ਅੰਕਲ ਨੇ ਕੋਈ ਕਮੀ ਨਹੀਂ ਛੱਡੀ ਦੀ, ਬਹੁਤ ਘੱਟ ਵਧੀਆ ਮਾਰੇਗਾ ਥੋੜਾ ਤੁਸੀਂ, ਠੀਕ ਹੈ।
ਬੜੀ ਕਿਆ ਹੋ ਗਿਆ ਭੈਣ?
ਮੈਂ क्या खाना पड़ता, मैं तो इस बच्चे की सौ नहीं खाता था, सौ नहीं खाता शाम जी। इस बच्चे की तो कभी सौ नहीं खाए थे आज तक
ਇਸਨੇ ਨਾ ਕੁੜੀ ਨੂੰ ਜ਼ਬਰਦਸਤੀ, ਮੈਂ ਪੀਰ ਐ ਪੀਰ, ਤੇਰਾ ਅੱਗ ਲੱਗ ਜੂਗੀ, ਤੇਰਾ ਐਕਸੀਡੈਂਟ ਹੋ ਜੂਗਾ ਆਂਦੀਗਾ, ਤੈਨੂੰ ਬਣਾਣੇ ਜ਼ਰੂਰੀ ਹੈ, ਪੀਰਾਂ ਦਾ ਹੁਕਮ ਹੈਗਾ, ਠੀਕ ਹੈ।
बन के। ਚਲੋ ਹੁਣ ਤਾਂ ਮੈਂ ਵੀ ਛੱਡੋ ਇਹਨੂੰ ਸਾਰਿਆਂ ਨੂੰ ਛੱਡੋ, ਇਸ ਬੱਚੇ ਨੂੰ ਹੁਣ ਮਾਫ ਬਸ
ਮਾਫ ਤੁਸੀਂ ਕਰਾ ਲਓ, ਇਵੇਂ ਬੈਠੇ ਸਾਰੇ ਬੈਠੇ, ਮੈਂ ਤਾਂ ਕਹਿ ਰਿਹਾ, ਮੈਂ ਤਾਂ ਕੋਈ
ਬਸ ਕਿਆ ਜੋ ਮੈਂ ਕਹਾ ਤਾਂ ਮੈਂ ਸਾਰੇ ਕੇ ਪੈਰਾਂ ਹੱਥ ਲਾ ਲੂੰਗਾ ਬਸ।
ਨਾ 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 ਆਹੋ ਜਿਹਾ ਕੋਈ ਗੱਲ ਨਹੀਂ,
और इसके ऊपर मैं क्या करूँ, बस
ਉਹ ਤਾਂ ਕੋਈ
ਆ ਦੇਖ ਲਓ ਕਿੱਦਾਂ ਮਾਫੀਆਂ ਮੰਗਣ ਡਿਆ ਤੇਰਾ ਕਰਕੇ ਪਿਓ ਤੇਰਾ, ਫਿੱਟੇ ਮੂੰਹ।
जो तो मैं डंड लाना चाह मैनू ला दो,
ਨਹੀਂ। ਡੰਡ ਕਿਆ ਜੀ, ਇਸਕੇ ਵਿੱਚ ਤਾਂ ਕੋਈ ਡੰਡ ਵਾਲੀ ਕੋਈ ਗੱਲ ਨਹੀਂ ਹੈ।
ਚਲੋ ਮੈਂ ਕਰ ਦਿੰਦਾ ਇਹ ਗਲਤੀ, ਤੁਸੀਂ ਮੈਨੂੰ ਕਿਆ ਸਜ਼ਾ ਦਿੰਦੇ?
जो तो मैं मैं कह रहा जो तुम समझे नहीं
ਲੈ ਆਪਾਂ ਨੂੰ ਆਪਾਂ ਤਾਂ ਪੂਰਾ ਮਰਾਉਂਦੇ।
ਦੱਸੋ ਕਿਆ ਸਜ਼ਾ ਦਿੰਦੇ
ਲੈ
तो यार इस तरह।
ਯਾਰ?
ਮੇਰੇ ਤੋਂ ਨੂਰਾ ਸਿਸਟਰ ਹੋਇਆ ਨਾਲੇ ਬੈਠ ਤੂੰ ਮੈਨੂੰ ਕਿਆ ਗਾਲਾਂ ਮਿਲੀਆਂ ਤੂੰ ਤੇਰੇ ਸਾਹਮਣੇ ਆ।
ਮੈਨੂੰ ਗਾਂਡੂ ਕਹਦੇ ਜਾਂ ਕਹਾ ਖੱਸੀਆਂ ਦਾ ਵੀ ਦੋਹੇ ਪੁੱਛ ਲੈ ਪ੍ਰਧਾਨ ਉੱਪਰ ਬੈਠੇ।
ਹਾਂ।
ਖੱਸੀ ਤਾਂ ਵੀ ਨਾ ਮੇਰੀ ਜਨਾਨੀਆਂ ਚਲੇ ਗਈਆਂ।
ਲਓ ਜੀ, ਸੁਣ ਲਈ ਤੁਸੀਂ, ਦੇਖ ਵੀ ਲਈ ਵੀਡੀਓ, ਇਹ ਪਹਿਲਾਂ ਵੀ ਦਿਖਾਈ ਸੀ ਮੈਂ ਅੱਜ ਫੇਰ। ਸੋ ਇਹ ਗੱਲਾਂ ਨੇ, ਆਪਣੇ ਆਪ ਨੂੰ ਸੰਭਾਲੋ, ਇਹਨਾਂ ਬਾਬਿਆਂ ਦਾ ਕਸੂਰ ਨਹੀਂ, ਕਸੂਰ ਤੁਹਾਡਾ ਆਪਣਾ ਬਹੁਤਾ ਹੈ ਜਿਹੜੇ ਜਾ ਕੇ ਉੱਥੇ ਕੰਮ ਧੰਦੇ ਛੱਡ ਕੇ ਨਿਆਣਿਆਂ ਨੂੰ ਵੀ ਲੈ ਜਾਂਦੇ, ਜਵਾਨ ਕੁੜੀਆਂ ਨੂੰ ਤੁਸੀਂ ਲੈ ਜਾਂਦੇ ਉੱਥੇ, ਯਾਰ ਹੱਦ ਹੋ ਗਈ ਆ। ਕਿਸ ਦਿਨ ਮੈਂ ਨਾ ਇਹਨਾਂ ਬਾਬਿਆਂ ਦੇ ਬਹੁਤ ਜਿਹੜੇ ਪਿੱਛੇ ਰੂਮ ਹੁੰਦੇ ਨੇ ਨਾ, ਜਿੱਥੇ ਤਿਆਰ ਤੁਰ ਹੁੰਦੇ, ਜਿੱਥੇ ਬਹੁਤ ਮਹਿੰਗੇ ਮਹਿੰਗੇ ਕੱਪੜੇ ਛੱਪੜਿਆਂ ਦੇ ਪਏ ਹੋਏ ਨੇ, ਪਿੱਛੇ ਜਿਹੜੇ ਰੂਮ ਹੁੰਦੇ ਨੇ, ਉੱਥੇ ਵੀ ਮੇਰਾ ਨਾਲ ਇਹ ਇਸ ਬਾਬੇ ਨਾਲ ਨਹੀਂ, ਹੋਰਾਂ ਕਈਆਂ ਨਾਲ ਬਹਿ ਬੂਹ ਕੇ ਦੇਖਿਆ, ਜੋ ਪਿੱਛੇ ਚੱਲਦਾ ਉਹ ਜੇ ਕਦੇ ਰਾਜ ਖੋਲਦੀ ਹੈ ਤੁਸੀਂ ਹੈਰਾਨ ਹੋ ਜਾਓਗੇ। ਪਏ ਨੇ ਢਿੱਡ ਕੱਢ ਕੇ, ਬੁੜੀਆਂ ਢਿੱਡ ਮਲੀ ਜਾਂਦੀਆਂ ਇਹਨਾਂ ਦੇ, ਲੱਤਾਂ ਘੁੱਟੀ ਜਾਂਦੀਆਂ ਨੇ। ਉਹੋ ਜਿਹੇ ਮੈਂ ਇਹਨਾਂ ਨੂੰ ਨਹੀਂ ਕਹਿੰਦਾ, ਇਹ ਬੇਗੈਰਤ ਬੁੜੀਆਂ ਨੇ ਜਿਹੜੀਆਂ ਜਾ ਕੇ ਕੁਛ ਕਰਦੀਆਂ ਨੇ ਉਹ। ਔਰ ਉਹ ਬੁੜੀਆਂ ਜਿਹੜੀਆਂ ਇਹਨਾਂ ਦੀਆਂ ਚੇਲੀਆਂ ਚੋਲੀਆਂ, ਮੈਂ ਇੱਕ ਹੋਰ ਤੁਹਾਨੂੰ ਦੱਸਦਾ, ਉਹ ਜਿਹੜੀਆਂ ਨੇ ਉਹ ਕੁੜੀਆਂ ਕਿਹੜੀਆਂ ਪ੍ਰੋਵਾਈਡ ਕਰਦੀਆਂ ਨੇ ਬਾਬਿਆਂ ਨੂੰ ਵੀ, ਤੇ ਜਿਹੜੇ ਬਾਬਿਆਂ ਦੇ ਜਿਹੜੇ ਮੰਡੀਰ ਉੱਥੇ ਕੰਮ ਕਾਰ ਛੱਡ ਕੇ ਜਾਂਦੀ ਕਾਹਦੇ ਵਾਸਤੇ? ਨਸ਼ੇ ਕਰਨ ਲਈ ਤੇ ਕੁੜੀਆਂ ਕੁੜੀ ਬਾਜੀ ਵਾਸਤੇ। ਉਹਨਾਂ ਨੂੰ ਕੁੜੀਆਂ ਬਕਾਇਦਾ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਇਹ ਸੱਚ ਆ। ਤੇ ਬਹੁਤ ਸਾਰੇ ਸਿੰਗਰ ਵੀ ਇਸੇ ਕਰਕੇ ਉੱਥੇ ਜੁੜੇ ਹੋਏ ਨੇ। ਕਿਸੇ ਦਿਨ ਹੋਰ ਖੁੱਲ੍ਹ ਕੇ ਗੱਲਾਂ ਕਰਾਂਗੇ, ਅੱਜ ਵਾਸਤੇ ਇੰਨਾ ਹੀ ਸੀ। ਖੁਸ਼ ਰਹੋ, ਆਬਾਦ ਰਹੋ ਤੇ ਇਹਨਾਂ ਡਰਾਮੇ ਵਾਲਿਆਂ ਬਾਬਿਆਂ ਦੇ ਕੋਲੋਂ ਜ਼ਰੂਰ ਬਚੋ। ਬਾਕੀ ਸਾਡਾ ਕੰਮ ਆ ਤੁਹਾਨੂੰ ਸਮਝਾਉਣਾ, ਸਮਝਣਾ ਨਹੀਂ ਸਮਝਣਾ ਉਹ ਤੁਹਾਡਾ ਕੰਮ ਆ। ਅੱਗੇ ਤੇਰੇ ਭਾਗ ਲੱਛੀਏ। ਸਤਿ ਸ਼੍ਰੀ ਅਕਾਲ।